ਆਹ ਦੇਖੋ ਕੁੜਤਾ ਪਜਾਮਾ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਕੁੜਤਾ ਪਜਾਮਾ 2200 ਰੁਪਏ 'ਚ ਲੈਂਦੇ ਹੋ ਸਿਲਾਈ ਸਮੇਤ, ਸਾਡੇ ਕੋਲ ਆ ਜਾਓ, 2200 ਵਾਲਾ ਕੁੜਤਾ ਪਜਾਮਾ ਸਿਰਫ 895 'ਚ ਦਵਾਂਗੇ। ਡਿਜ਼ਾਈਨ ਦੇਖੋ ਤਰਸੇਮ ਜੱਸੜ ਵਾਲਾ। ਇਸ ਕੋਟ ਪੈਂਟ ਦੀ ਬਾਜ਼ਾਰ ਦੀ ਕੀਮਤ ਹੈਗੀ ਆ 12,000 ਰੁਪਇਆ, ਇਹ ਵੀ ਤੁਹਾਨੂੰ ਅਸੀਂ 2995 'ਚ ਸਿਲਾਈ ਸਮੇਤ ਦਵਾਂਗੇ। ਕੋਈ ਸ਼ੌਕੀਨ ਭਰਾ ਕਹਿੰਦਾ ਮੈਨੂੰ ਚਾਹੀਦਾ 3 ਪੀਸ ਕੋਟ ਪੈਂਟ, ਇਹਦਾ 15,000, 16,000 ਬਾਜ਼ਾਰ ਦਾ ਰੇਟ ਇਹ ਚੱਲਦਾ, ਪਰ ਸਾਡੇ ਕੋਲ ਆ ਜਾਓ, 15,000 ਵਾਲਾ 3 ਪੀਸ ਕੋਟ ਪੈਂਟ ਸਿਰਫ 3760 ਚ ਲੈ ਜਾਓ। ਸਾਡੇ ਕੋਲ ਆ ਜਾਓ, 18,000 ਰੁਪਏ ਵਾਲੀ ਸ਼ੇਰਵਾਨੀ ਸਿਰਫ 6500 ਹੀ ਦੇਵਾਂਗੇ। ਇੱਕ ਹੋਰ ਵੱਡਾ ਪੈਕੇਜ ਦੇ ਦਿੰਦੇ ਆ। ਆਹ ਦੇਖੋ, ਆਹ ਤੁਸੀਂ ਚਾਰ ਹੀ ਚੀਜ਼ਾਂ ਚੈੱਕ ਕਰ ਲਓ, ਪੰਜੇ ਚੀਜ਼ਾਂ, ਵਿੱਚੇ ਟਾਈਆਂ, ਵਿੱਚੇ ਹੀ ਸ਼ਰਟ, ਵਿੱਚੇ ਬਰੋਚ, ਤਿੰਨ ਪੀਸ ਕੋਟ ਪੈਂਟ ਦੇ, ਇੱਕ ਕੁੜਤਾ ਪਜਾਮਾ, ਇੱਕ ਸ਼ੇਰਵਾਨੀ। ਬਾਜ਼ਾਰ 'ਚ ਜਾਓਗੇ 55,000 ਤੋਂ 60,000 ਰੁਪਏ ਦਾ ਤੁਹਾਨੂੰ ਸਾਰੀ ਆਹ ਵੈਰਾਈਟੀ ਮਿਲਣੀ ਆ, ਪਰ ਸਾਡੇ ਕੋਲ ਆ ਜਾਓ, 55,000 ਵਾਲੀ ਚੀਜ਼ ਸਿਰਫ 20,000 ਰੁਪਏ 'ਚ ਲੈ ਜਾਓ।
ਚਾਹੇ ਲੇਲਣ ਦੇ, ਚਾਹੇ ਪੇਪਰ ਕਾਟਨ ਦੇ, ਚਾਹੇ ਸੀਆਰਾਮ ਦੇ। ਭਾਜੀ, ਆ ਸੀਆਰਾਮ ਦਾ ਕੁੜਤਾ ਪਜਾਮਾ 3000 ਤੋਂ ਘੱਟ ਨਹੀਂ, ਚੱਕੋ 1500 ਚ। ਰੇਮੰਡ ਦਾ ਕੁੜਤਾ ਪਜਾਮਾ 5000, 6000 ਲੈਂਦੇ ਆ, 1275 ਰੁਪਏ ਦਾ ਰੇਮੰਡ ਦਾ ਕੁੜਤਾ ਪਜਾਮਾ।
ਸ਼ਰਟਾਂ ਦੇ ਵਿੱਚ ਦੇਖੋ, ਤੁਸੀਂ ਲੈਣੀਆਂ ਪ੍ਰਿੰਟ ਸ਼ਰਟਾਂ, ਤੁਸੀਂ ਲੈਣੀਆਂ ਲਾਈਨਾਂ ਵਾਲੀਆਂ, ਤੁਸੀਂ ਲੈਣੀਆਂ ਚੈੱਕ, ਤੁਸੀਂ ਲੈਣੀਆਂ ਡੱਬਿਆਂ ਵਾਲੀਆਂ। ਜਿਹੜੇ ਤੁਸੀਂ ਆਫਿਸ ਵਿੱਚ ਕੰਮ ਕਰਦੇ ਹੋ, ਸ਼ਰਟ ਚਾਹੀਦੀ ਹੈ, ਲੈ ਜਾਓ। ਸਾਡੇ ਕੋਲ 300, 350 ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਹੈ।
ਇਹ ਉਹ ਬਲੇਜ਼ਰ ਹੈ, ਇਹ ਉਹ ਸ਼ੇਰਵਾਨੀ ਹੈ ਜਿਹੜੇ ਆਮ ਲੋਕ ਵੀ ਪਾਉਣਗੇ, ਕੱਲੇ ਸਿਤਾਰੇ ਨਹੀਂ ਪਾਉਣਗੇ, ਕੱਲੇ ਫਿਲਮੀ ਸਟਾਰ ਨਹੀਂ ਪਾਉਣਗੇ। ਇਹ ਸ਼ੇਰਵਾਨੀ 6500 ਦੀ, ਬਲੇਜ਼ਰ ਬਾਸਕਟਾਂ ਤੱਕ ਬਣਾ ਲਓ, ਵੈਰਾਈਟੀ ਟੌਪ ਦੀ ਆ ਗਈ।
ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਆ Matu Shree Dastar, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਚੈੱਕ ਕਰ ਲਓ, 550 ਤੋਂ ਵੱਧ ਪੱਗਾਂ 'ਚ ਰੰਗ ਹੈਗੇ ਆ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਝਰਕ ਪੈ ਜਾਵੇ, ਤੁਸੀਂ 3 ਮਹੀਨੇ ਦੇ ਅੰਦਰ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਲਓ ਜੀ, ਅੱਜ ਪੰਜਾਬ ਦੇ ਮੁੰਡਿਆਂ ਦੇ ਕਰਾਂਗੇ ਬਹੁਤ ਵੱਡੇ ਫਾਇਦੇ। ਆਹ ਦੇਖੋ ਕੁੜਤਾ ਪਜਾਮਾ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਕੁੜਤਾ ਪਜਾਮਾ 2200 ਰੁਪਏ 'ਚ ਲੈਂਦੇ ਹੋ ਸਿਲਾਈ ਸਮੇਤ, ਸਾਡੇ ਕੋਲ ਆ ਜਾਓ, 2200 ਵਾਲਾ ਕੁੜਤਾ ਪਜਾਮਾ ਸਿਰਫ 895 'ਚ ਦਵਾਂਗੇ। 2 ਪੀਸ ਕੋਟ ਪੈਂਟ, ਬਾਜ਼ਾਰ ਦਾ ਰੇਟ 10,000 ਰੁਪਈਆ, ਅਸੀਂ ਦਵਾਂਗੇ 10,000 ਵਾਲਾ ਕੋਟ ਪੈਂਟ ਸਿਰਫ 2995 ਚ। ਆਹ ਡਿਜ਼ਾਈਨ ਦੇਖੋ ਤਰਸੇਮ ਜੱਸੜ ਵਾਲਾ। ਇਸ ਕੋਟ ਪੈਂਟ ਦੀ ਬਾਜ਼ਾਰ ਦੀ ਕੀਮਤ ਹੈਗੀ ਆ 12,000 ਰੁਪਈਆ, ਇਹ ਵੀ ਤੁਹਾਨੂੰ ਅਸੀਂ 2995 ਚ ਸਿਲਾਈ ਸਮੇਤ ਦਵਾਂਗੇ। ਕੋਈ ਸ਼ੌਕੀਨ ਭਰਾ ਕਹਿੰਦਾ ਮੈਨੂੰ ਚਾਹੀਦਾ 3 ਪੀਸ ਕੋਟ ਪੈਂਟ, ਇਹਦਾ 15,000, 16,000 ਬਾਜ਼ਾਰ ਦਾ ਰੇਟ ਇਹ ਚੱਲਦਾ, ਪਰ ਸਾਡੇ ਕੋਲ ਆ ਜਾਓ, 15,000 ਵਾਲਾ 3 ਪੀਸ ਕੋਟ ਪੈਂਟ ਸਿਰਫ 3760 ਚ ਲੈ ਜਾਓ। ਆਹ ਸ਼ੇਰਵਾਨੀ ਬਾਜ਼ਾਰ 'ਚ ਰੈਂਟ ਦਾ 8000, 9000, 10,000, ਜੇ ਤੁਸੀਂ ਮੁੱਲ ਖਰੀਦਦੇ ਹੋ 18, 20,000 ਦੀ, ਸਾਡੇ ਕੋਲ ਆ ਜਾਓ, 18,000 ਰੁਪਏ ਵਾਲੀ ਸ਼ੇਰਵਾਨੀ ਸਿਰਫ 6500 ਹੀ ਦੇਵਾਂਗੇ। ਇੱਕ ਹੋਰ ਵੱਡਾ ਪੈਕੇਜ ਦੇ ਦਿੰਦੇ ਆ। ਆਹ ਦੇਖੋ ਕੁੜਤਾ ਪਜਾਮਾ, 2 ਪੀਸ ਕੋਟ ਪੈਂਟ, shirt, tie, brooch, ਇੱਕ ਨਾਲ ਆਹ ਕੋਟ ਪੈਂਟ, ਇੱਕ ਤੁਹਾਨੂੰ 3 ਪੀਸ ਕੋਟ ਪੈਂਟ, ਇੱਕ ਆ ਸ਼ੇਰਵਾਨੀ। ਆਹ ਤੁਸੀਂ ਚਾਰ ਹੀ ਚੀਜ਼ਾਂ ਚੈੱਕ ਕਰ ਲਓ, ਪੰਜੇ ਚੀਜ਼ਾਂ, ਵਿੱਚੇ ਟਾਈਆਂ, ਵਿੱਚੇ ਹੀ ਸ਼ਰਟ, ਵਿੱਚੇ ਬਰੋਚ, ਤਿੰਨ ਪੀਸ ਕੋਟ ਪੈਂਟ ਦੇ, ਇੱਕ ਕੁੜਤਾ ਪਜਾਮਾ, ਇੱਕ ਸ਼ੇਰਵਾਨੀ। ਬਾਜ਼ਾਰ 'ਚ ਜਾਓਗੇ 55,000 ਤੋਂ 60,000 ਰੁਪਏ ਦਾ ਤੁਹਾਨੂੰ ਸਾਰੀ ਆਹ ਵੈਰਾਈਟੀ ਮਿਲਣੀ ਆ, ਪਰ ਸਾਡੇ ਕੋਲ ਆ ਜਾਓ, 55,000 ਵਾਲੀ ਚੀਜ਼ ਸਿਰਫ 20,000 ਰੁਪਏ ਚ ਲੈ ਜਾਓ। 20,000 ਰੁਪਈਆ ਲੈ ਕੇ ਆਓ, ਇੱਕ ਕੁੜਤਾ ਪਜਾਮਾ ਸਿਲਾਈ ਕਰਕੇ ਲੈ ਜਾਓ, ਦੂਜਾ ਕੋਟ ਪੈਂਟ ਲੈ ਜਾਓ, ਸ਼ਰਟ ਵੀ ਨਾਲ ਦਵਾਂਗੇ, ਟਾਈ ਵੀ ਨਾਲ ਦਵਾਂਗੇ। ਤੀਜਾ ਆ ਵੀ ਕੋਟ ਪੈਂਟ ਲੈ ਜਾਓ, ਤਰਸੇਮ ਜੱਸੜ ਦਾ ਡਿਜ਼ਾਈਨ, ਇਹਦੀ ਸ਼ਰਟ ਵੀ ਦਵਾਂਗੇ, ਟਾਈ ਵੀ ਦਵਾਂਗੇ। ਇੱਕ ਆ ਵੀ ਕੋਟ ਪੈਂਟ ਲੈ ਜਾਓ, ਨਾਲ ਲੈ ਜਾਓ ਸ਼ੇਰਵਾਨੀ। ਮਤਲਬ ਪੂਰਾ ਸੈੱਟ ਵਿਆਹ ਸ਼ਾਦੀ ਦੇ ਵਿੱਚ ਤੁਸੀਂ ਪਾਉਣਾ। ਬਾਜ਼ਾਰ 'ਚ 55,000, ਸਾਡੇ ਕੋਲੋਂ 20,000 ਰੁਪਏ 'ਚ ਲੈ ਜਾਓ। ਬਾਈ ਜੀ, 895 ਦਾ ਕੀ ਹਿਸਾਬ ਆ? 2200, 2400, 2500 ਤੋਂ ਘੱਟ ਕੁੜਤਾ ਪਜਾਮਾ ਨਹੀਂ। ਤੁਸੀਂ ਕਹਿੰਦੇ ਹੋ 895 ਲਿਆਓ, ਸੀ ਕੇ ਆਪਣੇ ਪਸੰਦ ਦਾ ਕੁੜਤਾ ਪਜਾਮਾ ਲੈ ਕੇ ਜਾਓ।
ਭਾਜੀ, 895 ਦੇ ਵਿੱਚ ਪਿਓਰ ਗੀਜ਼ਾ ਕਾਟਨ ਦਾ ਕੱਪੜਾ ਦੇ ਰਹੇ ਆ, ਕੁਆਲਿਟੀ A class ਦੇ ਰਹੇ ਆ। ਔਰ ਸਭ ਤੋਂ ਵੱਡੀ ਗੱਲ ਕੀ ਹੈ, ਮੈਂ ਕਹਿੰਦਾ ਨੇੜੇ ਵਾਲੇ ਟੇਲਰ ਕੋਲ ਚਲੇ ਜਾਓ, 500 600 ਰੁਪਇਆ ਕੱਲੀ ਸਵਾਈ ਹੈ। 895 ਜੇ ਕੁੜਤਾ ਪਜਾਮਾ ਸੀ ਕੇ ਦੇ ਦਾਂਗੇ। ਰੰਗ ਆਪਦੀ ਪਸੰਦ ਦੇ ਲੈ ਲਓ, ਕਲਰ ਤੁਹਾਡੇ ਮਨ ਪਸੰਦ ਦੇ ਚੈੱਕ ਕਰ ਲਓ, ਜਿਹੜੇ ਮਰਜ਼ੀ ਰੰਗ ਬਣਾ ਲਓ। ਆ ਜਾਓ, ਹੁਣ ਗੱਲ ਕਰ ਲਈਏ ਰਾਇਲ ਕਲਾਸ ਦੀ, ਗੱਲ ਕਰ ਲਈਏ ਮੰਤਰੀਆਂ ਦੀ, ਐਮਪੀ ਦੀ, ਐਮਐਲਏ ਦੀ, ਪਰ ਉਹਨਾਂ ਦੀ ਗੱਲ ਜ਼ਰੂਰ ਕਰਨੀ ਹੈ। ਕੁੜਤੇ ਪਜਾਮੇ ਆਮ ਲੋਕਾਂ ਨੂੰ ਦੇਣੇ ਆ, ਚਾਹੇ ਲੇਲਣ ਦੇ, ਚਾਹੇ ਪੇਪਰ ਕਾਟਨ ਦੇ, ਚਾਹੇ ਸੀਆਰਾਮ ਦੇ। ਭਾਜੀ, ਆ ਸੀਆਰਾਮ ਦਾ ਕੁੜਤਾ ਪਜਾਮਾ 3000 ਤੋਂ ਘੱਟ ਨਹੀਂ, ਚੱਕੋ 1500 'ਚ। ਰੇਮੰਡ ਦਾ ਕੁੜਤਾ ਪਜਾਮਾ 5000 6000 ਲੈਂਦੇ ਆ, 1275 ਰੁਪਏ ਦਾ ਰੇਮੰਡ ਦਾ ਕੁੜਤਾ ਪਜਾਮਾ। ਆ ਚੱਕੋ, ਰੇਮੰਡ ਦੇ ਵਿੱਚ ਡਿਜ਼ਾਈਨ ਬਹੁਤ ਆ। ਆ ਚੱਕੋ ਲੇਲਣ, ਪੇਪਰ ਕਾਟਨ, ਮੈਟੀ, ਗੀਜ਼ਾ, ਰਾਇਲ ਕਲਾਸ ਗੀਜ਼ਾ 1200 ਰੁਪਏ ਦੀ।
ਦੇਖੋ ਜੀ, ਮਤਲਬ ਇਹ ਆ ਵੀ ਸਾਡੇ ਕੋਲ 895 ਤੋਂ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ, ਉਦੋਂ ਉੱਪਰਲੀ ਰੇਂਜ 1200, 1500, 2000, 2500, 3000, 5000 ਕੁੜਤੇ ਪਜਾਮੇ। ਕਲਰ ਲੈ ਜਾਓ, ਬਲੈਕ ਲੈ ਜਾਓ, ਵਾਈਟ ਲੈ ਜਾਓ, ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ। ਬਾਈ ਜੀ, 2995 ਚ ਤੁਸੀਂ ਕਹਿੰਦੇ ਹੋ ਕੋਟ ਪੈਂਟ ਸਿਲਾਈ ਕਰਕੇ, ਬਾਜ਼ਾਰ 'ਚ ਕਿਸੇ ਦਰਜੀ ਕੋਲ ਚਲ ਜਾਓ, 4000 ਰੁਪਏ ਤੋਂ ਘੱਟ ਸਿਲਾਈ ਨਹੀਂ ਲੈਂਦਾ।
ਬਿਲਕੁਲ।
ਤੁਸੀਂ 2995 ਚ ਕਿਹੜੇ ਹਿਸਾਬ ਨਾਲ ਦੇਈ ਜਾਂਦੇ ਹੋ ਕੋਟ ਪੈਂਟ?
ਦੇਖੋ ਜੀ, ਹਿਸਾਬ ਸਿੱਧਾ ਹੀ ਹੈ। Matu Shree Dastar ਆਪ ਕੱਪੜਾ ਬਣਾਉਂਦਾ, ਆਪ ਸਟਿਚਿੰਗ ਕਰਕੇ ਦਿੰਦਾ, ਤੇ ਫਿਰ 2995 ਦਾ ਮੁਕਾਬਲਾ ਕੀ ਬਰਾਬਰੀ ਤੱਕ ਨਹੀਂ ਹੋਣੀ। ਆਹ ਚੈੱਕ ਕਰੋ ਕੱਪੜੇ ਦੀ ਕੁਆਲਿਟੀ। ਇਸ ਵਾਰ ਵਿਆਹਾਂ ਦੇ ਵਿੱਚ ਪੁਰਾਣੇ ਕੋਟ ਪੈਂਟ ਨਹੀਂ ਪਾ ਕੇ ਜਾਣੇ, ਹੁਣ ਨਵੇਂ ਕੋਟ ਪੈਂਟ 2995 2 ਪੀਸ, 3760 3 ਪੀਸ। ਔਰ ਇੱਕ ਦੋ ਰੰਗ ਨਹੀਂ ਦਿਖਾ ਰਹੇ, ਜਿੰਨੇ ਮਰਜ਼ੀ ਰੰਗ ਲੈ ਲਓ, ਜਿੰਨੇ ਮਰਜ਼ੀ ਕਲਰ ਲੈ ਲਓ। ਦੇਖੋ ਜੀ, ਗੱਲ ਇੱਥੇ ਨਹੀਂ ਮੁੱਕਦੀ। ਹੁਣ ਸੀਆਰਾਮ ਦੇ ਕੋਟ ਪੈਂਟ ਵੀ ਮੰਗਣਗੇ, ਰੇਮੰਡ ਦੇ ਵੀ ਮੰਗਣਗੇ, ਬ੍ਰਾਂਡ ਵੀ ਹੈਗੇ ਆ, ਪਰ 25 25 30 30 ਹਜ਼ਾਰ ਨਹੀਂ, 5000 6000 ਚ ਇਟਾਲੀਅਨ ਫੈਬਰਿਕ ਸਟਿਚ ਕਰਕੇ ਲੈ ਜਾਓ।
ਦੇਖੋ, ਚਾਹੇ ਤੁਸੀਂ ਬਲੇਜ਼ਰ ਲੈਣੇ ਆ, ਚਾਹੇ ਤੁਸੀਂ ਲੌਂਗ ਕੋਟ ਲੈਣੇ ਆ, ਚਾਹੇ ਤੁਸੀਂ ਸ਼ੇਰਵਾਨੀਆਂ ਲੈਣੀਆਂ, ਚਾਹੇ ਤੁਸੀਂ ਲੈਣੇ ਆ ਪਾਰਟੀ ਵੇਅਰ ਕੁੜਤੇ ਪਜਾਮੇ, ਸਾਰੀ ਵੈਰਾਈਟੀ ਸਾਨੂੰ ਇੱਕੋ ਛੱਤ ਹੇਠ ਮਿਲ ਜਾਣੀ ਆ। ਜਿਹੜੀ ਬਾਜ਼ਾਰ 'ਚ 15,000 ਰੁਪਏ ਦੀ ਸ਼ੇਰਵਾਨੀ, ਅਸੀਂ 6500 ਰੁਪਏ 'ਚ ਦੇਵਾਂਗੇ ਸਿਲਾਈ ਕਰਕੇ।
ਸ਼ਰਟਾਂ ਦੇ ਵਿੱਚ ਦੇਖੋ, ਤੁਸੀਂ ਲੈਣੀਆਂ ਪ੍ਰਿੰਟ ਸ਼ਰਟਾਂ, ਤੁਸੀਂ ਲੈਣੀਆਂ ਲਾਈਨਾਂ ਵਾਲੀਆਂ, ਤੁਸੀਂ ਲੈਣੀਆਂ ਚੈੱਕ, ਤੁਸੀਂ ਲੈਣੀਆਂ ਡੱਬਿਆਂ ਵਾਲੀਆਂ। ਜਿਹੜੇ ਤੁਸੀਂ ਆਫਿਸ ਵਿੱਚ ਕੰਮ ਕਰਦੇ ਹੋ, ਸ਼ਰਟ ਚਾਹੀਦੀ ਹੈ, ਲੈ ਜਾਓ। ਸਾਡੇ ਕੋਲ 300 350 ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਹੈਗੀ ਆ।
ਦੇਖੋ ਜੀ, ਹੁਣ ਅੰਬਾਨੀ ਦੇ ਮੁੰਡੇ ਦੇ ਵਿੱਚ ਕਹਿੰਦੇ ਸਾਰੇ ਐਕਟਰਾਂ ਨੇ ਟੌਰ ਕੱਢ ਲਈ। ਨਵੇਂ ਨਵੇਂ ਡਿਜ਼ਾਈਨ, ਨਵੇਂ ਨਵੇਂ ਕੋਟ ਪੈਂਟ, ਨਵੀਆਂ ਨਵੀਆਂ ਥੀਮਾਂ। ਆਹ ਚੈੱਕ ਕਰੋ, ਇਹ ਉਹ ਬਲੇਜਰ ਹੈ, ਇਹ ਉਹ ਸ਼ੇਰਵਾਨੀ ਹੈ ਜਿਹੜੇ ਆਮ ਲੋਕ ਵੀ ਪਾਉਣਗੇ, ਕੱਲੇ ਸਿਤਾਰੇ ਨਹੀਂ ਪਾਉਣਗੇ, ਕੱਲੇ ਫਿਲਮੀ ਸਟਾਰ ਨਹੀਂ ਪਾਉਣਗੇ। ਇਹ ਸ਼ੇਰਵਾਨੀ 6500 ਦੀ, ਬਲੇਜ਼ਰ ਬਾਸਕਟਾਂ ਤੱਕ ਬਣਾ ਲਓ, ਵੈਰਾਈਟੀ ਟੌਪ ਦੀ ਆ ਗਈ ਆ।
ਦੇਖੋ, ਜਿਹੜੇ ਸਾਡੇ ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾ ਆ, ਉਹਨਾਂ ਲਈ ਵੀ ਬਹੁਤ ਵੱਡੇ ਫਾਇਦੇ। ਜਿਹੜੀਆਂ ਤੁਸੀਂ ਦਸਤਾਰ ਲੈਣੀ ਆ, ਸਾਡੇ ਕੋਲ ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਆ Matu Shree Dastar, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਚੈੱਕ ਕਰ ਲਓ, 550 ਤੋਂ ਵੱਧ ਪੱਗਾਂ 'ਚ ਰੰਗ ਹੈਗੇ ਆ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਝਰਕ ਪੈ ਜਾਵੇ, ਤੁਸੀਂ 3 ਮਹੀਨੇ ਦੇ ਅੰਦਰ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਰੂਬੀਆ ਲੈ ਜਾਓ, ਫੁੱਲਵੇ ਲੈ ਜਾਓ। ਜਿਹੜੇ ਸਾਡੇ ਪੰਜਾਬ ਪੁਲਿਸ ਦੇ ਜਵਾਨ ਆ, ਤੁਸੀਂ ਖਾਕੀ ਰੰਗ ਦੀ ਯੂਨੀਫਾਰਮ ਦੇ ਨਾਲ ਪੱਗ ਲੈਣੀ ਆ। ASI ਹੋ, SHO, DSP, SSP, IG, DGP Punjab ਹੋ, ਭਾਵੇਂ ਤੁਸੀਂ ਆਪਣੀ ਯੂਨੀਫਾਰਮ ਦੇ ਨਾਲ ਮੈਚ ਕਰਕੇ ਦਸਤਾਰ ਲੈ ਕੇ ਜਾ ਸਕਦੇ ਆ। ਸਾਡਾ ਬਹੁਤ ਵੱਡਾ, ਜੇ ਆਪਾਂ ਦੇਖੀਏ ਫੀਡਬੈਕ ਦੀ ਗੱਲ ਕਰੀਏ, ਲੋਕਾਂ ਦਾ ਮੰਨਣਾ ਵੀ ਜਦੋਂ ਅਸੀਂ ਦਸਤਾਰ ਸਿਉਂਦੇ ਆ, ਕੱਪੜਾ ਬੜਾ ਚੰਗਾ, ਸਾਡਾ ਸਿਰ ਨਹੀਂ ਦੁਖਦਾ, ਬੜਾ ਸਾਨੂੰ ਰਿਲੀਫ ਮਿਲਦਾ। ਸੋ ਇਹਦੇ ਵਿੱਚ ਹੀ ਬਹੁਤ ਸਾਰੀ ਰੇਂਜ ਹੈਗੀ ਆ। ਤੁਸੀਂ ਦਮਾਲਾ ਸਾਹਿਬ ਸਿਉਣਾ, ਸਾਡੀਆਂ ਭੈਣਾਂ ਨੇ, ਭਰਾਵਾਂ ਨੇ, ਦਮਾਲਾ ਸਾਹਿਬ ਦੇ ਵਿੱਚ ਵੀ ਬਹੁਤ ਸਾਰੇ ਰੰਗ ਹੈਗੇ ਆ। ਬਾਈ ਜੀ, ਲਾਈਨਿੰਗ ਦੇ ਵਿੱਚ ਕੀ ਆ?
ਦੇਖੋ ਜੀ, ਲਾਈਨਿੰਗ ਦਾ ਤੁਸੀਂ ਸੂਟ 5000 7000 ਵਾਲਾ ਮਹਿੰਗਾ ਮਹਿੰਗਾ ਲੈ ਲੈਂਦੇ ਹੋ, ਪਰ ਲਾਈਨਿੰਗ ਤੁਹਾਡਾ ਟੇਲਰ ਦੇਸੀ ਜੇ ਬ੍ਰਾਂਡ ਦੀ ਲਾ ਦਿੰਦਾ। ਹੁਣ ਤੁਸੀਂ Matu Shree Dastar ਬ੍ਰਾਂਡ ਦੀ ਲਾਈਨਿੰਗ ਲਾਓ, 40 ਰੁਪਏ ਮੀਟਰ ਤੋਂ ਲਾਈਨਿੰਗ ਸ਼ੁਰੂ ਹੈ। ਦੇਖੋ ਜੀ, ਕਿਹੜੇ ਪੈ ਗਏ ਉਹ ਚੱਕਰ 'ਚ, ਆ ਜਾਓ Matu Shree Dastar Qadian. ਹੁਣ ਦੇਖੋ ਜੀ, ਆਫਰਾਂ ਸ਼ੁਰੂ ਹੋ ਚੁੱਕੀਆਂ। ਹੁਣ ਵਿਆਹਾਂ ਸ਼ਾਦੀਆਂ 'ਚ ਪੁਰਾਣੇ ਕੋਟ ਪੈਂਟ, ਪੁਰਾਣੀਆਂ ਸ਼ੇਰਵਾਨੀਆਂ, ਪੁਰਾਣੇ ਕੁੜਤੇ ਪਜਾਮੇ ਇੱਕ ਪਾਸੇ ਕਰ ਦੋ।
ਸੋ ਹੁਣ ਹੋਰ ਪਾਸੇ ਜਾਣ ਦੀ ਲੋੜ ਨਹੀਂ, ਨੰਬਰ ਸਕਰੀਨ ਤੇ ਆ ਜਾਓ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.